ਆ ਚੁੰਨੀ ਪਈ ਆ, ਆ ਚੁੰਨੀ ਜਨਾਨੀ ਦੀ ਓ, ਆ ਜਨਾਨੀ ਦੀ ਚੁੰਨੀ ਆ, ਦੱਸ ਲੈਣਾ। ਵੀਡੀਓ ਬਣਾ ਕੇ ਰੱਖੋ।
ਕੁੜੀ ਦੀ ਕੁੜੀ ਦੀ ਚੁੰਨੀ ਆ।
ਉੱਥੇ ਫੋਨ ਕਰੋ ਭਾਈ, ਵੀਡੀਓ ਬਣਾ ਕੇ ਰੱਖਿਓ।
ਆਹ ਬਣਾਏ ਬਣਾਉਂਦੇ ਆ।
ਬਣਾ ਦੀ, ਬਣਾ ਮੁੰਡਾ, ਬਣਾਓ।
ਬਣਦੀ।
ਅਸੀਂ ਜਦੋਂ ਦਾ ਤੁਰੇ ਆ ਉਦੋਂ ਦਾ।
ਸਿਰ ਚ ਮਾਰਿਆ ਦਾ ਉਹ ਲਹੂ ਲਹੂ ਨਿਕਲਣ ਡਿਆ।
ਆਪਣੇ ਪੁੱਤ ਲਾ ਕੇ ਜਾ।
ਇੱਕ ਭੈਣ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਹੈ ਤੇ ਨਾ ਸਿਰਫ ਇਸ ਭੈਣ ਵਜੋਂ ਆਪਣੇ ਭਰਾ ਦਾ ਕਤਲ ਕੀਤਾ ਗਿਆ, ਸਗੋਂ ਜੁਰਮ ਨੂੰ ਲੁਕਾਉਣ ਲਈ ਆਪਣੇ ਭਰਾ ਦੀ ਲਾਸ਼ ਨੂੰ ਬੋਰੇ 'ਚ ਪਾ ਕੇ ਰਜਵਾਹੇ ਵਿੱਚ ਵੀ ਸੁੱਟ ਦਿੱਤਾ ਗਿਆ। ਪਰ ਇਸ ਜ਼ਾਲਮ ਭੈਣ ਅਤੇ ਉਸ ਦੇ ਪ੍ਰੇਮੀ ਦਾ ਜੁਰਮ ਦਾ ਪਰਦਾ ਉਦੋਂ ਫਾਸ਼ ਹੋਇਆ ਜਦੋਂ ਬੋਰੇ ਵਿੱਚ ਲਾਸ਼ ਨੂੰ ਬੰਨੀ ਹੋਈ ਚੁੰਨੀ ਪ੍ਰਾਪਤ ਹੋਈ।
ਆ ਚੁੰਨੀ ਪਈ ਆ, ਆ ਚੁੰਨੀ ਜਨਾਨੀ ਦੀ ਓ, ਆ ਜਨਾਨੀ ਦੀ ਚੁੰਨੀ ਆ, ਦੱਸ ਲੈਣਾ। ਵੀਡੀਓ ਬਣਾ ਕੇ ਰੱਖੋ।
ਕੁੜੀ ਦੀ ਕੁੜੀ ਦੀ ਚੁੰਨੀ ਆ।
ਉੱਥੇ ਫੋਨ ਕਰੋ ਭਾਈ, ਵੀਡੀਓ ਬਣਾ ਕੇ ਰੱਖਿਓ।
ਆਹ ਬਣਾਏ ਬਣਾਉਂਦੇ ਆ।
ਬਣਾ ਦੀ, ਬਣਾ ਮੁੰਡਾ, ਬਣਾਓ।
ਬਣਦੀ।
ਅਸੀਂ ਜਦੋਂ ਦਾ ਤੁਰੇ ਆ ਉਦੋਂ ਦਾ।
ਸਿਰ ਚ ਮਾਰੀ ਦੇ ਸੱਟ ਇਹਨਾਂ ਨੇ।
ਸੱਟ ਮਾਰੀ ਦੇ ਯਾਰ।
ਸਿਰ ਚ ਮਾਰਿਆ ਦਾ ਉਹ ਲਹੂ ਲਹੂ ਨਿਕਲਣ ਡਿਆ।
ਯਾਰ ਇਹਨਾਂ ਨੂੰ ਰੋਕੋ ਪਬਲਿਕ ਨੂੰ।
ਇਹਨੇ ਖਿਲਾਰੋ ਕਾ ਦਮ ਮਟਾ ਉਹਨਾਂ ਕਾ ਘਰ ਨੂੰ।
ਓਏ ਆ ਮੁੰਡੇ ਇੱਕ ਦੋ ਇੱਧਰ ਹੋ ਜਾ ਕੇ।
ਤੇ ਮਾਰਨ ਘਰੇ ਸਰ ਬੰਨ ਬੰਨ ਆ ਚੁੰਨੀ ਵਾਲੀ ਭਤੀਜੀ ਦੀ ਉਹਦੀ ਬਣਾ ਮੁੰਡੇ ਦੀ ਤਾਈ ਤੇ ਉਹਦੇ ਨਾਲ ਤੇ ਕੁੜੀ ਦਾ ਗੱਲਬਾਤ ਮੁੰਡਾ ਨੂੰ ਮਾਰਦਾ।
ਤੇ ਗੁਰਦਾਸਪੁਰ ਦੇ ਪਿੰਡ ਰਣਜੀਤ ਬਾਗ ਨੇੜੇ ਬੀਤੇ ਦਿਨੀ ਰਜਬਾਹੇ ਚੋਂ ਬੋਰੀ 'ਚ ਬੰਦ ਇੱਕ ਲਾਸ਼ ਬਰਾਮਦ ਹੋਈ ਸੀ, ਜਿਸ ਦੀ ਜਾਂਚ ਕਰਦਿਆਂ ਪੁਲਿਸ ਨੇ ਮ੍ਰਿਤਕ ਨੌਜਵਾਨ ਦੇ ਭੈਣ ਅਤੇ ਉਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿੱਥੇ ਕਿ ਮੁਲਜ਼ਮਾਂ ਨੇ ਆਪਣਾ ਜੁਰਮ ਵੀ ਕਬੂਲ ਕੀਤਾ ਹੈ। ਦਰਅਸਲ ਪੁਲਿਸ ਮੁਤਾਬਕ ਮ੍ਰਿਤਕ ਦੇ ਤਾਏ ਦੀ ਕੁੜੀ ਦੇ ਬੌਬੀ ਨਾਮ ਦੇ ਇੱਕ ਲੜਕੇ ਨਾਲ ਪ੍ਰੇਮ ਸੰਬੰਧ ਸੀ ਅਤੇ ਜਦੋਂ ਬੌਬੀ ਕੁੜੀ ਨੂੰ ਮਿਲਣ ਉਸ ਦੇ ਘਰ ਆਇਆ ਤਾਂ ਮ੍ਰਿਤਕ ਨੌਜਵਾਨ ਰੋਹਿਤ ਕੁਮਾਰ ਨੇ ਉਸ ਨੂੰ ਦੇਖ ਲਿਆ, ਜਿਸ ਕਾਰਨ ਰੌਲਾ ਪੈਣ ਦੇ ਡਰੋਂ ਕੁੜੀ ਅਤੇ ਉਸ ਦੇ ਪ੍ਰੇਮੀ ਨੇ ਨੌਜਵਾਨ ਰੋਹਿਤ ਦਾ ਕਤਲ ਕਰ ਦਿੱਤਾ।
ਇਹ ਨਾ ਮਿਤੀ ਸੋਲਾਂ ਨੌ ਦੋ ਹਜ਼ਾਰ ਚੌਵੀ ਨੂੰ ਐਸਐਚਓ ਦੀਨਾਨਗਰ ਇੰਸਪੈਕਟਰ ਮਨੋਜ ਕੁਮਾਰ ਨੂੰ ਇਤਲਾਹ ਮਿਲੀ ਸੀ ਵੀ ਪਿੰਡ ਸੀਹੋਵਾਲ ਦੇ ਸੂਏ ਦੀ ਪਟੜੀ ਤੇ ਕੋਈ ਡੈੱਡ ਬੋਡੀ ਪਈ ਹੈ ਔਰ ਐਸਐਚਓ ਦੀਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨਾਂ ਮੁਲਾਹਜ਼ਾ ਮੌਕਾ ਕੀਤਾ, ਚੈੱਕ ਕਰਨ ਤੇ ਜਿਹੜੀ ਹੈਗੀ ਆ ਤਕਰੀਬਨ ਅਠਾਰਾਂ ਉੱਨੀ ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ।
ਜਿਸ ਦੇ ਸਿਰ ਤੇ ਸੱਟਾਂ ਦਾ ਨਿਸ਼ਾਨ ਸੀ। ਸੋ ਮੁੱਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ, ਪ੍ਰਿਆ ਨਾਂ ਦੀ ਲੜਕੀ ਹੈ, ਪ੍ਰਿਆ ਪੁੱਤਰੀ ਸਲਵਿੰਦਰ ਸਿੰਘ, ਪਿੰਡ ਦਾਖਲਾ। ਸੋ ਇਹਨਾਂ ਨੇ ਆਪਣੇ ਅਹ, ਮਿੱਤਰ ਦੇ ਨਾਲ, ਉਹ ਲੜਕਾ ਬੋਬੀ ਨਾਂ ਦਾ ਲੜਕਾ ਹੈਗਾ ਪਿੰਡ ਘਰੋਟੀਆਂ ਦਾ, ਉਹਦੇ ਨਾਲ ਦੇ ਇਲਿਸਿਟ ਰਿਲੇਸ਼ਨ ਸੀ। ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ, ਉਹਦੇ ਮੋਟਰਸਾਈਕਲ ਤੇ ਇਹਨੂੰ ਸੱਟਾਂ ਮਾਰ ਕੇ ਲੜਕੀ ਦੇ ਘਰੇ ਹੀ ਜਿਹੜਾ ਹੈਗਾ ਇਹਦਾ ਆਉਣ ਜਾਣ ਸੀ ਲੜਕੇ ਦਾ, ਜਿਹੜਾ ਉਹਦਾ ਰਿਲੇਸ਼ਨ ਸੀ। ਜਦੋਂ ਇਹ ਲ- ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ, ਰੋਹਿਤ ਮੌਕੇ ਤੇ ਆ ਗਿਆ, ਤਾਂ ਇਸ ਚੀਜ਼ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ 'ਚ ਜਿਹੜੀ ਹੈਗੀ ਹੈ ਇਹ ਇਨਸਲਟ ਦੇ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਵਾਂ ਨੇ ਲੜਕੇ ਦਾ ਕਤਲ ਕਰ ਦਿੱਤਾ।
ਪੁਲਿਸ ਅਧਿਕਾਰੀਆਂ ਮੁਤਾਬਕ ਮੁਲਜ਼ਮ ਕੁੜੀ ਪ੍ਰਿਆ ਨੇ ਮੰਨਿਆ ਹੈ ਕਿ ਪਿਛਲੇ ਦਿਨੀ ਉਸ ਨੇ ਆਪਣੇ ਪ੍ਰੇਮੀ ਬੌਬੀ ਨੂੰ ਆਪਣੇ ਘਰ ਬੁਲਾਇਆ ਸੀ, ਪਰ ਅਚਾਨਕ ਮ੍ਰਿਤਕ ਰੋਹਿਤ ਕੁਮਾਰ, ਜੋ ਕਿ ਉਸ ਦੇ ਚਾਚੇ ਦਾ ਮੁੰਡਾ ਸੀ, ਉੱਥੇ ਪਹੁੰਚ ਗਿਆ, ਜਿਸ ਤੇ ਉਹਨਾਂ ਦੋਵਾਂ ਵਿਚਾਲੇ ਝਗੜਾ ਹੋ ਗਿਆ। ਪਰ ਅਚਾਨਕ ਦੋਸ਼ੀ ਬੌਬੀ ਨੇ ਰੋਹਿਤ ਦੇ ਸਿਰ ਤੇ ਲੱਕੜ ਨਾਲ ਵਾਰ ਕਰ ਦਿੱਤਾ ਅਤੇ ਉਸ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਦੋਵਾਂ ਨੇ ਲਾਸ਼ ਨੂੰ ਚੁੰਨੀ ਨਾਲ ਬੰਨ੍ਹ ਕੇ ਅਤੇ ਬੋਰੀ 'ਚ ਪਾ ਕੇ ਰਜਵਾਹੇ ਸੁੱਟ ਦਿੱਤਾ। ਬੋਰੀ ਰਜਵਾਹੇ ਤੱਕ ਪਹੁੰਚਾਉਣ 'ਚ ਵੀ ਬੌਬੀ ਦੀ ਮਦਦ ਖੁਦ ਮ੍ਰਿਤਕ ਦੀ ਭੈਣ ਪ੍ਰਿਆ ਨੇ ਕੀਤੀ ਸੀ।
ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ੍ਹ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਕੈਰੀ ਕਰਕੇ ਇਹ ਸੂਏ ਤੇ ਆ ਕੇ ਸੁੱਟ ਦਿੱਤਾ ਸੀ। ਉੱਥੇ ਇਹਦੀ ਚੀਜ਼ ਦੀ ਸ਼ਨਾਖਤ ਜਿਹੜੀ ਹੈਗੀ ਆ, ਮੌਕੇ ਤੇ ਪਹੁੰਚ ਕੇ ਇਹਨਾਂ ਜਿਹੜੇ ਪੇਰੈਂਟਸ ਨੇ ਇਸ ਚੀਜ਼ ਦੀ ਸ਼ਨਾਖਤ ਕੀਤੀ। ਇਸ ਸੰਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ ਸੋ ਇੱਕ ਸੌ ਚੌਂਤੀ ਇੱਕ ਸੌ ਸੋਲਾਂ ਨੌ ਦੋ ਹਜ਼ਾਰ ਚੌਵੀ, ਇੱਕ ਸੌ ਤਿੰਨ, ਦੋ ਸੌ ਅਠੱਤੀ ਤਿੰਨ ਸਬ ਸੈਕਸ਼ਨ ਪੰਜ ਭਾਰਤੀ ਨਿਆਂ ਸੰਹਿਤਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਸੋ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ, ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ ਲੜਕਾ ਜਿਹੜਾ ਹੈਗਾ ਇਹਦੇ ਚਾਚੇ ਲੜਕਾ ਮਰਨ ਵਾਲਾ ਇਹਨੂੰ ਰੋਕਦਾ ਸੀ, ਇਸ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ 'ਚ ਇਹਨਾਂ ਨੇ ਇਹਦਾ ਮਰਡਰ ਕੀਤਾ। ਸੋ ਇਹਨਾਂ ਦੋਵਾਂ ਤੋਂ ਅਕਿਊਜ਼ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ।
ਸਰ, ਕਿੰਨੇ ਨਜਾਇਜ਼ ਸੰਬੰਧਾਂ ਦੇ ਕਾਰਨ ਸਰ ਇਹ?
ਹਾਂ ਬਿਲਕੁਲ, ਇਹ ਨਜਾਇਜ਼ ਸੰਬੰਧਾਂ ਕਰਕੇ ਹੀ ਇਹਨਾਂ ਨੇ ਆਪਸ 'ਚ ਜਿਹੜੀ ਇਹਨੂੰ ਖੁੰਦਕ ਸੀ, ਉਹ ਇਹ ਚੀਜ਼ ਨੂੰ ਰੋਕਦਾ ਸੀ ਤੇ ਅਹ, ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ। ਉਹ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ 'ਚ ਇਹਨਾਂ ਨੂੰ ਮਰਡਰ ਕਰ ਦਿੱਤਾ।
ਕਿੰਨੀ ਕੁ ਏਜ ਸੀਗੀ ਉਹਨਾਂ ਦੀ?
ਇਹ ਤਕਰੀਬਨ ਇਹਨਾਂ ਦੀ ਅਠਾਰਾਂ ਉੱਨੀ ਸਾਲ ਉਮਰ ਹੈਗੀ ਹੈ ਲੜਕੇ ਮਰਨ ਵਾਲੇ ਦੀ ਵੀ, ਤੇ ਜਿਹੜਾ ਹੈਗਾ ਦੋਨੇ ਅਕਿਊਜ਼ ਨੇ, ਉਹਨਾਂ ਦੀ ਅਠਾਰਾਂ ਉੱਨੀ ਸਾਲ ਦੇ ਕਰੀਬ ਏਜ।
ਤੇ ਇਸ ਕੇਸ 'ਚ ਖਾਸ ਗੱਲ ਇਹ ਹੈ ਕਿ ਮ੍ਰਿਤਕ ਦੀ ਉਮਰ ਉੱਨੀ ਸਾਲ ਤੋਂ ਘੱਟ ਸੀ, ਜਦਕਿ ਗ੍ਰਿਫਤਾਰ ਕੀਤੇ ਗਏ ਦੋਵੇਂ ਮੁਲਜ਼ਮਾਂ ਦੀ ਵੀ ਉਮਰ ਉੱਨੀ ਸਾਲ ਤੋਂ ਘੱਟ ਦੱਸੀ ਗਈ ਹੈ। ਮ੍ਰਿਤਕ ਨੌਜਵਾਨ ਇੱਕ ਨਿੱਜੀ ਇੰਸਟੀਚਿਊਟ 'ਚ ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਿਹਾ ਸੀ। ਉਧਰ ਪੁਲਿਸ ਨੇ ਹੁਣ ਦੋਵਾਂ ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਉਹਨਾਂ ਕੋਲੋਂ ਵਾਰਦਾਤ ਲਈ ਵਰਤਿਆ ਗਿਆ ਮੋਟਰਸਾਈਕਲ, ਲੱਕੜ ਦੇ ਟੁਕੜੇ, ਚੁੰਨੀ ਅਤੇ ਰੱਸੀ ਆਦਿ ਬਰਾਮਦ ਕਰ ਲਏ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.